Daily Post Punjabi ਤੁਸੀਂ ਦੇਖ ਰਹੇ ਹੋ ਤੇ ਇਸ ਵਕਤ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਾਲੀਵੁੱਡ ਦੇ ਮਸ਼ਹੂਰ ਨਿਰਦੇਸ਼ਕ ਵਿਕਰਮ ਭੱਟ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਤੁਹਾਨੂੰ ਦੱਸ ਦਈਏ ਕਿ 30 ਕਰੋੜ ਰੁਪਏ ਦੀ ਠੱਗੀ ਮਾਰਨ ਦਾ ਉਹਨਾਂ ਤੇ ਦੋਸ਼ ਲੱਗਿਆ। ਮੁੰਬਈ ਦੇ ਵਿੱਚੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਆਪਣੀ ਸਾਲੀ ਦੇ ਘਰੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿੱਥੇ ਤੁਹਾਨੂੰ ਦੱਸ ਦਈਏ ਕਿ ਕਾਰੋਬਾਰ ਦੇ ਨਾਲ ਉਹਨਾਂ ਨੇ ਕਾਰੋਬਾਰੀ ਦੇ ਨਾਲ 30 ਕਰੋੜ ਦੀ ਜਿਹੜੀ ਠੱਗੀ ਹੈ ਮਾਰਨ ਦਾ ਦੋਸ਼ ਲੱਗਿਆ। ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਵਿਕਰਮ ਭੱਟ ਨੇ ਜਿਹੜੇ ਮਸ਼ਹੂਰ ਨਿਰਦੇਸ਼ਕ ਨੇ, ਜਿਹੜੇ ਮਹੇਸ਼ ਭੱਟ ਉਹਨਾਂ ਦੇ ਭਰਾ ਨੇ ਤੇ ਆਲੀਆ ਭੱਟ ਦੇ ਚਾਚਾ ਨੇ। ਫਿਲਮ ਨਿਰਮਾਤਾ ਵਿਕਰਮ ਭੱਟ ਨੂੰ ਅੱਜ ਮੁੰਬਈ ਤੇ ਰਾਜਸਥਾਨ ਦੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ। ਉਹਨਾਂ ਤੇ ਉਦੈਪੁਰ ਦੇ ਇੱਕ ਕਾਰੋਬਾਰੀ ਦੇ ਨਾਲ 30 ਕਰੋੜ ਰੁਪਏ ਦੀ ਧੋਖਾਧੜੀ ਕਰਨ ਦਾ ਦੋਸ਼ ਲੱਗਿਆ। ਪੁਲਿਸ ਦੀ ਟੀਮ ਨੇ ਉਹਨਾਂ ਨੂੰ ਮੁੰਬਈ ਦੇ ਯਾਰੀ ਰੋਡ ਇਲਾਕੇ ਦੇ ਗੰਗਾ ਭਵਨ ਅਪਾਰਟਮੈਂਟਸ ਤੋਂ ਗ੍ਰਿਫਤਾਰ ਕਰ ਲਿਆ ਗਿਆ, ਜਿੱਥੇ ਉਹਨਾਂ ਦੀ ਸਾਲੀ ਦਾ ਘਰ ਹੈ। ਤਾਂ ਤੁਹਾਨੂੰ ਦੱਸੀ ਕਿ ਰਾਜਸਥਾਨ ਪੁਲਿਸ ਹੁਣ ਉਹਨਾਂ ਨੂੰ ਉਦੈਪੁਰ ਲਿਜਾਣ ਲਈ ਬਾਂਦਰਾ ਅਦਾਲਤ ਦੇ ਵਿੱਚ ਟ੍ਰਾਂਜ਼ਿਟ ਰਿਮਾਂਡ ਦੇ ਲਈ ਅਰਜ਼ੀ ਦੇਵੇਗੀ। ਤਾਂ ਇੱਥੇ ਤੁਹਾਨੂੰ ਇਹ ਵੀ ਦੱਸਦੀ ਕਿ ਜਿਹੜੇ ਵਿਕਰਮ ਭੱਟ ਨੇ ਮਸ਼ਹੂਰ ਨਿਰਦੇਸ਼ਕ ਨਿਰਮਾਤਾ ਮਹੇਸ਼ ਭੱਟ ਦੇ ਭਰਾ ਨੇ ਤੇ ਅਭਿਨੇਤਰੀਆਂ ਪੂਜਾ ਅਤੇ ਆਲੀਆ ਭੱਟ ਦੇ ਚਾਚਾ ਨੇ। ਤਾਂ ਇੱਥੇ ਖਾਸ ਗੱਲ ਇਹ ਹੈ ਕਿ ਇੱਕ ਕਾਰੋਬਾਰੀ ਤੋਂ ਉਹਨਾਂ ਦੀ ਪਤਨੀ ਦੀ ਬਾਇਓਪਿਕ ਬਣਾਉਣ ਦੇ ਨਾਮ ਤੇ ਪੈਸੇ ਲਏ ਗਏ ਸੀ। ਰਾਜਸਥਾਨ ਦੇ ਵਿੱਚ ਇੰਦਰਾ ਗਰੁੱਪ ਆਫ ਕੰਪਨੀਆਂ ਦੇ ਮਾਲਕ ਡਾਕਟਰ ਅਜੇ ਮੁਰਡੀਆ ਨੇ ਵਿਕਰਮ ਭੱਟ ਅਤੇ 8 ਹੋਰ ਲੋਕਾਂ ਦੇ ਵਿਰੁੱਧ 30 ਕਰੋੜ ਰੁਪਏ ਦੀ ਧੋਖਾਧੜੀ ਕਰਨ ਦੇ ਲਈ FIR ਦਰਜ ਕਰਵਾਈ ਸੀ ਤੇ ਉਹਨਾਂ ਦਾ ਦੋਸ਼ ਸੀ ਕਿ ਇੱਕ ਸਮਾਗਮ ਦੇ ਵਿੱਚ ਉਹ ਦਿਨੇਸ਼ ਕਟਾਰੀਆ ਨੂੰ ਮਿਲਦੇ ਨੇ ਤੇ ਉੱਥੇ ਹੀ ਉਹਨਾਂ ਦੀ ਪਤਨੀ ਦੀ ਬਾਇਓਪਿਕ ਬਣਾਉਣ ਦੀ ਗੱਲ ਚੱਲਦੀ ਹੈ ਤੇ ਜਿਸ ਤੋਂ ਬਾਅਦ ਦਿਨੇਸ਼ ਕਟਾਰੀਆ ਉਹਨਾਂ ਨੂੰ 24 ਅਪ੍ਰੈਲ 2025 ਨੂੰ ਵਰਿੰਦਾਵਨ ਸਟੂਡੀਓ ਮੁੰਬਈ ਦੇ ਵਿੱਚ ਆਉਣ ਦਾ ਸੱਦਾ ਦਿੰਦੇ ਨੇ ਤੇ ਇੱਥੇ ਹੀ ਉਹਨਾਂ ਦੀ ਮੁਲਾਕਾਤ ਹੈ ਜਿਹੜੀ ਉਹ ਵਿਕਰਮ ਭੱਟ ਦੇ ਨਾਲ ਹੁੰਦੀ ਹੈ ਤੇ ਬਾਇਓਪਿਕ ਬਣਾਉਣ ਤੇ ਚਰਚਾ ਹੁੰਦੀ ਹੈ। ਇਸ ਤੋਂ ਬਾਅਦ ਸਾਰੀ ਗੱਲਬਾਤ ਉੱਥੇ ਕਰ ਲਈ ਗਈ ਸੀ ਤੇ ਪੈਸੇ ਧੇਲੇ ਦੀ ਵੀ ਜਿਹੜੀ ਗੱਲਬਾਤ ਸੀ ਕਿ ਉਹ ਸਿਰਫ ਪੈਸੇ ਭੇਜਣਗੇ ਅਤੇ ਫਿਲਮ ਬਣਾਉਣ ਦੀ ਸਾਰੀ ਜ਼ਿੰਮੇਵਾਰੀ ਵਿਕਰਮ ਭੱਟ ਚੱਕਣਗੇ। ਤੇ ਇੱਥੇ ਵਿਕਰਮ ਭੱਟ ਨੇ ਇਹ ਗੱਲ ਵੀ ਆਖੀ ਸੀ ਕਿ ਉਹਨਾਂ ਦੀ ਜਿਹੜੀ ਪਤਨੀ ਹੈ ਸ਼ਵੇਤਾ ਬਰੀ ਅਤੇ ਉਹਨਾਂ ਦੀ ਧੀ ਕ੍ਰਿਸ਼ਨਾ ਵੀ ਫਿਲਮ ਨਿਰਮਾਣ ਦੇ ਵਿੱਚ ਸ਼ਾਮਲ ਨੇ। ਇਸ ਤੋਂ ਬਾਅਦ ਸ਼ਵੇਤਾ ਬਰੀ ਦੀ ਜਿਹੜੀ ਫਰਮ ਆ VSBP LLP ਦੇ ਨਾਮ ਤੇ ਇੱਕ ਉਹਨਾਂ ਦੇ ਵਿੱਚ ਉਹਨਾਂ ਨੂੰ ਸਾਂਝੇ ਤੌਰ ਤੇ ਪਾਰਟਨਰ ਬਣਾਇਆ ਗਿਆ ਸੀ ਤੇ ਜਿਸ ਦੇ ਵਿੱਚ ਦੋ ਫਿਲਮਾਂ ਬਾਇਓਨਿਕ ਅਤੇ ਮਹਾਰਾਣਾ ਦੇ ਲਈ 40 ਕਰੋੜ ਦੇ ਇਕਰਾਰਨਾਮੇ ਤੇ ਸਾਈਨ ਕੀਤੇ ਗਏ ਸੀ, ਜਿਸ ਤੋਂ ਬਾਅਦ 31 ਮਈ 2024 ਨੂੰ ਵਿਕਰਮ ਭੱਟ ਨੂੰ 2.5 ਕਰੋੜ ਰੁਪਏ ਦਾ RTG ਭੁਗਤਾਨ ਕੀਤਾ ਗਿਆ ਤੇ ਉਸ ਤੋਂ ਕੁਝ ਦਿਨਾਂ ਬਾਅਦ ਹੀ ਉਹਨਾਂ ਵੱਲੋਂ 7 ਕਰੋੜ ਰੁਪਏ ਦੀ ਮੰਗ ਕੀਤੀ ਗਈ ਤੇ ਇਹ ਕਿਹਾ ਗਿਆ ਕਿ 47 ਕਰੋੜ ਰੁਪਏ ਦੇ ਵਿੱਚ 4 ਫਿਲਮਾਂ ਨੇ ਜਿਹੜੀਆਂ ਬਣਾਈਆਂ ਜਾਣਗੀਆਂ, ਜਿਸ ਦੇ ਵਿੱਚੋਂ 100-200 ਕਰੋੜ ਦਾ ਮੁਨਾਫਾ ਹੋਵੇਗਾ। ਵਿਕਰਮ ਭੱਟ ਤੇ ਉਸ ਦੀ ਪਤਨੀ ਅਜੇ ਮੁਰਦੀਆ ਦੇ ਕਹਿਣ ਤੇ ਹੀ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਭੁਗਤਾਨ ਕੀਤਾ ਗਿਆ ਹੈ। ਤਾਂ ਇਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਕਾਫੀ ਪੈਸੇ ਜਿਹੜੇ ਉਹਨਾਂ ਵੱਲ ਗਏ ਸੀ, ਪਰ ਫਿਲਮਾਂ ਦਾ ਜਿਹੜਾ ਕੰਮ ਉਹ ਸਹੀ ਤਰੀਕੇ ਦੇ ਨਾਲ ਹੋ ਨਹੀਂ ਰਿਹਾ ਸੀ। ਮਾਮਲੇ ਦੀ ਸ਼ੁਰੂਆਤੀ ਜਾਂਚ ਤੋਂ ਇਹ ਵੀ ਪਤਾ ਲੱਗਿਆ ਕਿ ਇੰਦਰਾ ਐਂਟਰਟੇਨਮੈਂਟ ਦੇ ਖਾਤੇ ਤੋਂ ਭੁਗਤਾਨ ਪ੍ਰਾਪਤ ਕਰਨ ਵਾਲੇ ਉਹ ਜਿਹੜੇ ਵਿਅਕਤੀ ਸੀ, ਉਹ ਕੋਈ ਡਰਾਈਵਰ ਸੀਗਾ, ਕੋਈ ਪੇਂਟਰ ਸੀਗਾ ਅਤੇ ਜਿਹੜੇ ਭੁਗਤਾਨ ਫੰਡ ਬਾਅਦ ਦੇ ਵਿੱਚੋਂ ਉਹਨਾਂ ਦੇ ਜਿਹੜੀ ਪਤਨੀ ਆ ਵਿਕਰਮ ਭੱਟ ਦੀ, ਉਸਦੇ ਖਾਤੇ ਦੇ ਵਿੱਚ ਟਰਾਂਸਫਰ ਕਰ ਦਿੱਤੇ ਗਏ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਲਗਭਗ ਇੱਕ ਹਫ਼ਤਾ ਪਹਿਲਾਂ ਉਦੈਪੁਰ ਪੁਲਿਸ ਨੇ ਵਿਕਰਮ ਭੱਟ, ਉਸਦੀ ਪਤਨੀ ਸ਼ਵੇਤਾ ਬਰੀ ਭੱਟ ਅਤੇ 6 ਹੋਰ ਦੋਸ਼ੀਆਂ ਦੇ ਵਿਰੁੱਧ ਲੁੱਕਆਊਟ ਨੋਟਿਸ ਆ ਜਿਹੜਾ ਜਾਰੀ ਕੀਤਾ ਸੀ, ਜਿਸ ਤੋਂ ਬਾਅਦ 8 ਦਸੰਬਰ ਨੂੰ ਉਦੈਪੁਰ ਪੁਲਿਸ ਦੇ ਸਾਹਮਣੇ ਉਹਨਾਂ ਨੂੰ ਪੇਸ਼ ਹੋਣ ਦੇ ਲਈ ਕਿਹਾ ਗਿਆ ਸੀ ਅਤੇ ਇਹ ਵੀ ਕਿਹਾ ਗਿਆ ਸੀ ਕਿ ਜਿਹੜੇ ਦੋਸ਼ੀ ਨੇ ਕੋਈ ਵੀ ਬਿਨਾਂ ਇਜਾਜ਼ਤ ਦੇ ਵਿਦੇਸ਼ ਦੀ ਯਾਤਰਾ ਨਹੀਂ ਕਰ ਸਕਦਾ। ਪਰ ਇੱਥੇ ਵਿਕਰਮ ਭੱਟ ਨੇ ਮੀਡੀਆ ਦੇ ਅੱਗੇ ਕਿਹਾ ਸੀ ਕਿ ਉਹਨਾਂ ਨੂੰ ਇਸ ਤਰ੍ਹਾਂ ਦਾ ਕੋਈ ਵੀ ਨੋਟਿਸ ਨਹੀਂ ਮਿਲਿਆ, ਉਹਨਾਂ ਨੂੰ ਕੋਈ ਵੀ ਜਾਣਕਾਰੀ ਨਹੀਂ ਮਿਲੀ। ਉਹਨਾਂ ਨੇ ਕਿਹਾ ਸੀ ਕਿ ਉਹ ਨਾਮੀ ਪ੍ਰੋਡਿਊਸਰ ਨੇ ਅਤੇ ਮੈਂ ਕਿਸੇ ਦੇ ਨਾਲ ਧੋਖਾ ਨਹੀਂ ਕੀਤਾ। ਜੇ ਮੈਂ ਉਹਨਾਂ ਦੇ ਨਾਲ ਧੋਖਾ ਦੇ ਰਿਹਾ ਸੀ ਤਾਂ ਉਹਨਾਂ ਨੇ ਮੇਰੇ ਨਾਲ ਤੀਸਰੀ ਫਿਲਮ ਕਿਉਂ ਬਣਾਈ? ਤਾਂ ਤੁਹਾਨੂੰ ਦੱਸ ਦਈਏ ਕਿ ਵਿਕਰਮ ਭੱਟ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਉਹ 30 ਸਾਲ ਤੋਂ ਫਿਲਮ ਇੰਡਸਟਰੀ ਦੇ ਵਿੱਚ ਨੇ। ਉਹਨਾਂ ਨੇ ਦੀ ਫਿਲਮ ਵਿਰਾਟ ਉਸ ਦੀ ਕੰਪਨੀ ਦੇ ਵਪਾਰਕ ਫੈਸਲਿਆਂ, ਖਾਸ ਕਰਕੇ ਆਉਣ ਵਾਲੇ IPO ਕਾਰਨ ਅੱਧ ਵਿਚਕਾਰ ਰੋਕ ਦਿੱਤੀ ਗਈ ਸੀ। ਅਤੇ ਇੱਥੇ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਸ਼ਿਕਾਇਤਕਰਤਾ ਅਜੇ ਮੋਡੀਆ ਦੁਆਰਾ ਬਣਾਈ ਜਾ ਰਹੀ ਫਿਲਮ ਦੇਰੀ ਦੇ ਨਾਲ ਇਸ ਕਰਕੇ ਉਸ ਦਾ ਕੰਮ ਸ਼ੁਰੂ ਹੋਇਆ ਕਿਉਂਕਿ ਜਿਹੜੇ ਟੈਕਨੀਸ਼ੀਅਨ ਸਨ ਉਹਨਾਂ ਨੂੰ ਸਮੇਂ ਸਿਰ ਭੁਗਤਾਨ ਨਹੀਂ ਕੀਤਾ ਗਿਆ। ਉਸ ਕੋਲ ਆਪਣੇ ਦਾਅਵੇ ਨੂੰ ਸਾਬਿਤ ਕਰਨ ਦੇ ਲਈ ਠੋਸ ਸਬੂਤ ਨੇ, ਜਿਸ ਦੇ ਵਿੱਚ ਈਮੇਲ ਤੇ ਇਕਰਾਰਨਾਮੇ ਨੇ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਨਿਰਮਾਤਾ ਨਿਰਦੇਸ਼ਕ ਨੇ ਜਿਹੜੇ ਵਿਕਰਮ ਭੱਟ, ਨਾਮੀ ਨਿਰਦੇਸ਼ਕ ਨੇ ਬਾਲੀਵੁੱਡ ਦੇ, ਉਹਨਾਂ ਨੂੰ ਗ੍ਰਿਫਤਾਰ ਮੁੰਬਈ ਅਤੇ ਰਾਜਸਥਾਨ ਦੀ ਪੁਲਿਸ ਵੱਲੋਂ ਸਾਂਝੇ ਤੌਰ ਤੇ ਕਰ ਲਿਆ ਗਿਆ। ਆਪਣੀ ਉਹਨਾਂ ਦੀ ਜਿਹੜੀ ਸਾਲੀ ਆ, ਉਹਨਾਂ ਦੇ ਘਰੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਆ। ਇੱਕ ਕਾਰੋਬਾਰੀ ਨੇ ਉਹਨਾਂ ਦੇ ਨਾਲ 30 ਕਰੋੜ ਰੁਪਏ ਦੀ ਠੱਗੀ ਮਾਰਨ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਆ। ਦੋਸ਼ ਲੱਗਿਆ ਕਿ ਉਹਨਾਂ ਨੇ 30 ਕਰੋੜ ਦੀ ਠੱਗੀ ਮਾਰੀ ਆ, ਫਿਲਮਾਂ ਬਣਾਉਣ ਦਾ ਲਾਲਚ ਦਿੱਤਾ ਸੀ ਅਤੇ ਫਿਲਮਾਂ ਦੇ ਵਿੱਚ ਪੈਸੇ ਇਨਵੈਸਟ ਕੀਤੇ ਸੀ। ਉਸ ਤੋਂ ਬਾਅਦ ਆਪਣੇ ਖਾਤੇ ਦੇ ਵਿੱਚ ਵੀ ਵਿਕਰਮ ਭੱਟ ਵੱਲੋਂ ਕਾਫੀ ਪੈਸੇ ਜਿਹੜੇ ਉਹ ਆਏ ਗਏ। ਤਾਂ ਹੁਣ ਦੇਖਣਾ ਹੋਵੇਗਾ ਕਿ ਅੱਗੇ ਇਸ ਮਾਮਲੇ ਦੇ ਵਿੱਚ ਕੀ ਕੁਝ ਜਾਣਕਾਰੀ ਨਿਕਲ ਕੇ ਸਾਹਮਣੇ ਆਉਂਦੀ ਹੈ। ਫਿਲਹਾਲ ਤੁਹਾਨੂੰ ਦੱਸ ਦਈਏ ਕਿ ਕਈ ਇਸ ਤਰ੍ਹਾਂ ਦੇ ਨਿਰਦੇਸ਼ਕ, ਨਿਰਮਾਤਾ ਨੇ ਜਿਨ੍ਹਾਂ ਤੇ ਵੱਖ-ਵੱਖ ਕਾਰੋਬਾਰੀ ਦੋਸ਼ ਲਗਾਉਂਦੇ ਰਹਿੰਦੇ ਨੇ ਕਿ ਉਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲਾ ਕੇ ਉਹਨਾਂ ਨੂੰ ਖੂਬ ਇਹਨਾਂ ਡਾਇਰੈਕਟਰਾਂ, ਪ੍ਰੋਡਿਊਸਰਾਂ ਨੇ ਚੂਨਾ ਲਾਇਆ ਹੈ।